ਗੋਇਲ ਸਾਹਿਬ ਦੀ ਪੂਰੀ ਟੀਮ ਨੂੰ ਮੇਰੀ ਹੱਥ ਜੋੜ ਕੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਗੋਇਲ ਸਾਹਿਬ, ਮੈਂ ਤਰਨ ਤਾਰਨ ਤੋਂ ਪ੍ਰੇਮ ਕੁਮਾਰ।
ਹਾਂਜੀ।
ਮੈਨੂੰ ਜਦੋਂ ਪਤਾ ਲੱਗਿਆ ਕਿ ਤੁਸੀਂ ਅੰਮ੍ਰਿਤਸਰ ਆ ਰਹੇ ਹੋ, ਤਾਂ ਮੇਰਾ ਮਨ ਬੜਾ ਖੁਸ਼ ਹੋਇਆ। ਮੇਰੀ ਇੰਨੀ ਖੁਸ਼ੀ ਹੋਈ ਕਿ ਕੋਈ ਹੱਦ ਨਹੀਂ ਸੀ।
ਕੀ ਬਾਤ!
ਕਿਉਂਕਿ ਮੈਂ ਆਪਣਾ ਨਸ਼ਾ ਛੁਡਾਉਣਾ ਚਾਹੁੰਦਾ ਸੀਗਾ ਤੁਹਾਨੂੰ ਮਿਲ ਕੇ, ਤੇ ਜਦੋਂ ਤੁਹਾਨੂੰ ਮੈਂ ਮਿਲਿਆ ਤੇ ਤੁਹਾਡੇ ਨਾਲ ਗੱਲ ਹੋਈ, ਤੁਸੀਂ ਕਿਹਾ ਵੀ ਪਹਿਲਾਂ ਸਿਰਫ 4 ਦਿਨ ਦੀ ਦਵਾਈ ਲੈ ਕੇ ਜਾਓ।
ਬਿਲਕੁਲ ਬਿਲਕੁਲ।
ਤੇ ਮੈਂ 4 ਦਿਨ ਦੀ ਦਵਾਈ ਲੈ ਲਈ ਤੁਹਾਡੇ ਕੋਲੋਂ।
ਜੀ।
ਤੇ ਤੁਸੀਂ ਇੱਕ ਹੋਰ ਗੱਲ ਕਹੀ ਕਿ ਜਿਹੜਾ ਬੰਦਾ ਨਸ਼ਾ ਕਰਦਾ, ਉਹ ਆਪ ਹੀ ਲੈਬੋਰਟਰੀ ਹੁੰਦਾ। ਮੈਨੂੰ ਬੜੀ ਚੰਗੀ ਲੱਗੀ ਗੱਲ।
ਬਿਲਕੁਲ।
ਤੁਸੀਂ ਬਿਨਾਂ ਲਾਲਚ ਤੋਂ ਮੇਰੇ ਘਰਦਿਆਂ ਨੂੰ ਸਮਝਾਇਆ ਚੰਗੀ ਤਰ੍ਹਾਂ, ਤੇ ਮੈਂ ਦਵਾਈ ਸ਼ੁਰੂ ਕੀਤੀ ਤੇ ਮੈਨੂੰ ਨਾ ਦੂਜੇ ਦਿਨ ਤੋਂ ਹੀ ਫਰਕ ਪੈਣਾ ਸ਼ੁਰੂ ਹੋ ਗਿਆ।
ਬਿਲਕੁਲ।
ਤਾਂ ਇਸ ਵਾਸਤੇ ਨਾ ਮੈਂ ਤਹਿ ਦਿਲ ਤੋਂ ਤੁਹਾਡੀ ਟੀਮ ਦਾ ਤੇ ਤੁਹਾਡਾ ਸ਼ੁਕਰੀਆ ਅਦਾ ਕਰਨ ਨੂੰ ਆਇਆ।
ਵਾਹ ਜੀ ਵਾਹ, ਵਾਹ ਜੀ।
ਤੇ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ। ਜਿੱਦਾਂ ਮੇਰਾ ਤੁਸੀਂ ਨਸ਼ਾ ਛੁਡਵਾ ਦਿੱਤਾ, ਐਦਾਂ ਸਾਰਿਆਂ ਦਾ ਹੀ ਨਸ਼ਾ ਛੁਡਵਾ ਦਿਓ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ ਤੇ ਲੋਕ ਭਲਾਈ ਹੋਵੇਗੀ।
ਪ੍ਰੇਮ ਜੀ, ਪ੍ਰੇਮ ਜੀ, ਤੁਸੀਂ ਵੈਸੇ ਹੀ ਬਹੁਤ ਬਹੁਤ ਸਮਾਰਟ ਹੋ। ਤੁਹਾਡੇ ਵਿੱਚੋਂ ਕਈ ਝਲਕਾਂ ਪੈਂਦੀਆਂ ਨੇ। ਸਾਨੂੰ ਮੁਕਾਂਬੋ ਦੀ ਵੀ ਯਾਦ ਆ ਗਈ। ਮੁਕਾਂਬੋ ਖੁਸ਼ ਹੁਆ, ਤੁਸੀਂ ਵਾਕਈ ਖੁਸ਼ ਕਰਤਾ ਹੈ।
Thank you ਜੀ।
ਔਰ ਇਹ ਇੱਕ ਬੜੀ ਗੱਲ ਹੈ ਕਿ ਲੋਕੀ ਨਸ਼ਾ ਛੱਡ ਰਹੇ ਆ।
ਗੋਇਲ ਸਾਹਿਬ ਦੀ ਪੂਰੀ ਟੀਮ ਨੂੰ ਮੇਰੀ ਹੱਥ ਜੋੜ ਕੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਗੋਇਲ ਸਾਹਿਬ, ਮੈਂ ਤਰਨ ਤਾਰਨ ਤੋਂ ਪ੍ਰੇਮ ਕੁਮਾਰ।
ਹਾਂਜੀ।
ਮੈਨੂੰ ਜਦੋਂ ਪਤਾ ਲੱਗਿਆ ਕਿ ਤੁਸੀਂ ਅੰਮ੍ਰਿਤਸਰ ਆ ਰਹੇ ਹੋ, ਤਾਂ ਮੇਰਾ ਮਨ ਬੜਾ ਖੁਸ਼ ਹੋਇਆ। ਮੇਰੀ ਇੰਨੀ ਖੁਸ਼ੀ ਹੋਈ ਕਿ ਕੋਈ ਹੱਦ ਨਹੀਂ ਸੀ।
ਕੀ ਬਾਤ!
ਕਿਉਂਕਿ ਮੈਂ ਆਪਣਾ ਨਸ਼ਾ ਛੁਡਾਉਣਾ ਚਾਹੁੰਦਾ ਸੀਗਾ ਤੁਹਾਨੂੰ ਮਿਲ ਕੇ, ਤੇ ਜਦੋਂ ਤੁਹਾਨੂੰ ਮੈਂ ਮਿਲਿਆ ਤੇ ਤੁਹਾਡੇ ਨਾਲ ਗੱਲ ਹੋਈ, ਤੁਸੀਂ ਕਿਹਾ ਵੀ ਪਹਿਲਾਂ ਸਿਰਫ 4 ਦਿਨ ਦੀ ਦਵਾਈ ਲੈ ਕੇ ਜਾਓ।
ਬਿਲਕੁਲ ਬਿਲਕੁਲ।
ਤੇ ਮੈਂ 4 ਦਿਨ ਦੀ ਦਵਾਈ ਲੈ ਲਈ ਤੁਹਾਡੇ ਕੋਲੋਂ।
ਜੀ।
ਤੇ ਤੁਸੀਂ ਇੱਕ ਹੋਰ ਗੱਲ ਕਹੀ ਕਿ ਜਿਹੜਾ ਬੰਦਾ ਨਸ਼ਾ ਕਰਦਾ, ਉਹ ਆਪ ਹੀ ਲੈਬੋਰਟਰੀ ਹੁੰਦਾ। ਮੈਨੂੰ ਬੜੀ ਚੰਗੀ ਲੱਗੀ ਗੱਲ।
ਬਿਲਕੁਲ।
ਤੁਸੀਂ ਬਿਨਾਂ ਲਾਲਚ ਤੋਂ ਮੇਰੇ ਘਰਦਿਆਂ ਨੂੰ ਸਮਝਾਇਆ ਚੰਗੀ ਤਰ੍ਹਾਂ, ਤੇ ਮੈਂ ਦਵਾਈ ਸ਼ੁਰੂ ਕੀਤੀ ਤੇ ਮੈਨੂੰ ਨਾ ਦੂਜੇ ਦਿਨ ਤੋਂ ਹੀ ਫਰਕ ਪੈਣਾ ਸ਼ੁਰੂ ਹੋ ਗਿਆ।
ਬਿਲਕੁਲ।
ਤਾਂ ਇਸ ਵਾਸਤੇ ਨਾ ਮੈਂ ਤਹਿ ਦਿਲ ਤੋਂ ਤੁਹਾਡੀ ਟੀਮ ਦਾ ਤੇ ਤੁਹਾਡਾ ਸ਼ੁਕਰੀਆ ਅਦਾ ਕਰਨ ਨੂੰ ਆਇਆ।
ਵਾਹ ਜੀ ਵਾਹ, ਵਾਹ ਜੀ।
ਤੇ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ। ਜਿੱਦਾਂ ਮੇਰਾ ਤੁਸੀਂ ਨਸ਼ਾ ਛੁਡਵਾ ਦਿੱਤਾ, ਐਦਾਂ ਸਾਰਿਆਂ ਦਾ ਹੀ ਨਸ਼ਾ ਛੁਡਵਾ ਦਿਓ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ ਤੇ ਲੋਕ ਭਲਾਈ ਹੋਵੇਗੀ।
ਪ੍ਰੇਮ ਜੀ, ਪ੍ਰੇਮ ਜੀ, ਤੁਸੀਂ ਵੈਸੇ ਹੀ ਬਹੁਤ ਬਹੁਤ ਸਮਾਰਟ ਹੋ। ਤੁਹਾਡੇ ਵਿੱਚੋਂ ਕਈ ਝਲਕਾਂ ਪੈਂਦੀਆਂ ਨੇ। ਸਾਨੂੰ ਮੁਕਾਂਬੋ ਦੀ ਵੀ ਯਾਦ ਆ ਗਈ। ਮੁਕਾਂਬੋ ਖੁਸ਼ ਹੁਆ, ਤੁਸੀਂ ਵਾਕਈ ਖੁਸ਼ ਕਰਤਾ ਹੈ।
Thank you ਜੀ।
ਔਰ ਇਹ ਇੱਕ ਬੜੀ ਗੱਲ ਹੈ ਕਿ ਲੋਕੀ ਨਸ਼ਾ ਛੱਡ ਰਹੇ ਆ।
ਗੋਇਲ ਸਾਹਿਬ ਦੀ ਪੂਰੀ ਟੀਮ ਨੂੰ ਮੇਰੀ ਹੱਥ ਜੋੜ ਕੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਗੋਇਲ ਸਾਹਿਬ, ਮੈਂ ਤਰਨ ਤਾਰਨ ਤੋਂ ਪ੍ਰੇਮ ਕੁਮਾਰ।
ਹਾਂਜੀ।
ਮੈਨੂੰ ਜਦੋਂ ਪਤਾ ਲੱਗਿਆ ਕਿ ਤੁਸੀਂ ਅੰਮ੍ਰਿਤਸਰ ਆ ਰਹੇ ਹੋ, ਤਾਂ ਮੇਰਾ ਮਨ ਬੜਾ ਖੁਸ਼ ਹੋਇਆ। ਮੇਰੀ ਇੰਨੀ ਖੁਸ਼ੀ ਹੋਈ ਕਿ ਕੋਈ ਹੱਦ ਨਹੀਂ ਸੀ।
ਕੀ ਬਾਤ!
ਕਿਉਂਕਿ ਮੈਂ ਆਪਣਾ ਨਸ਼ਾ ਛੁਡਾਉਣਾ ਚਾਹੁੰਦਾ ਸੀਗਾ ਤੁਹਾਨੂੰ ਮਿਲ ਕੇ, ਤੇ ਜਦੋਂ ਤੁਹਾਨੂੰ ਮੈਂ ਮਿਲਿਆ ਤੇ ਤੁਹਾਡੇ ਨਾਲ ਗੱਲ ਹੋਈ, ਤੁਸੀਂ ਕਿਹਾ ਵੀ ਪਹਿਲਾਂ ਸਿਰਫ 4 ਦਿਨ ਦੀ ਦਵਾਈ ਲੈ ਕੇ ਜਾਓ।
ਬਿਲਕੁਲ ਬਿਲਕੁਲ।
ਤੇ ਮੈਂ 4 ਦਿਨ ਦੀ ਦਵਾਈ ਲੈ ਲਈ ਤੁਹਾਡੇ ਕੋਲੋਂ।
ਜੀ।
ਤੇ ਤੁਸੀਂ ਇੱਕ ਹੋਰ ਗੱਲ ਕਹੀ ਕਿ ਜਿਹੜਾ ਬੰਦਾ ਨਸ਼ਾ ਕਰਦਾ, ਉਹ ਆਪ ਹੀ ਲੈਬੋਰਟਰੀ ਹੁੰਦਾ।
ਹਾਂ।
ਮੈਨੂੰ ਬੜੀ ਚੰਗੀ ਲੱਗੀ ਗੱਲ।
ਬਿਲਕੁਲ।
ਤੁਸੀਂ ਬਿਨਾਂ ਲਾਲਚ ਤੋਂ ਮੇਰੇ ਘਰਦਿਆਂ ਨੂੰ ਸਮਝਾਇਆ ਚੰਗੀ ਤਰ੍ਹਾਂ ਤੇ ਮੈਂ ਦਵਾਈ ਸ਼ੁਰੂ ਕੀਤੀ ਤੇ ਮੈਨੂੰ ਨਾ ਦੂਜੇ ਦਿਨ ਤੋਂ ਹੀ ਫਰਕ ਪੈਣਾ ਸ਼ੁਰੂ ਹੋ ਗਿਆ।
ਬਿਲਕੁਲ।
ਤੇ ਇਸ ਵਾਸਤੇ ਨਾ ਮੈਂ ਤਹਿ ਦਿਲ ਤੋਂ ਤੁਹਾਡੀ ਟੀਮ ਦਾ ਤੇ ਤੁਹਾਡਾ ਸ਼ੁਕਰੀਆ ਅਦਾ ਕਰਨ ਨੂੰ ਆਇਆ।
ਵਾਹ ਜੀ ਵਾਹ, ਵਾਹ ਜੀ।
ਤੇ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ। ਜਿੱਦਾਂ ਮੇਰਾ ਤੁਸੀਂ ਨਸ਼ਾ ਛੁਡਵਾ ਦਿੱਤਾ, ਐਦਾਂ ਸਾਰਿਆਂ ਦਾ ਵੀ ਨਸ਼ਾ ਛੁਡਵਾ ਦਿਓ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ ਤੇ ਲੋਕ ਭਲਾਈ ਹੋਵੇਗੀ।
ਪ੍ਰੇਮ ਜੀ, ਪ੍ਰੇਮ ਜੀ, ਤੁਸੀਂ ਵੈਸੇ ਹੀ ਬਹੁਤ ਬਹੁਤ ਸਮਾਰਟ ਹੋ, ਤੁਹਾਡੇ ਵਿੱਚੋਂ ਕਈ ਝਲਕਾਂ ਪੈਂਦੀਆਂ ਨੇ। ਸਾਨੂੰ ਮੁਕਾਂਬੋ ਦੀ ਵੀ ਯਾਦ ਆ ਗਈ, ਮੁਕਾਂਬੋ ਖੁਸ਼ ਹੁਆ, ਤੁਸੀਂ ਵਾਕਈ ਖੁਸ਼ ਕਰਤਾ ਹੈ।
Thank you ਜੀ।
ਔਰ ਇਹ ਇੱਕ ਬੜੀ ਗੱਲ ਹੈ ਕਿ ਲੋਕੀ ਨਸ਼ਾ ਛੱਡ ਰਹੇ ਆ।